ਇੱਦਾਂ ਆ ਪਿੱਛੇ, ਇੱਦਾਂ ਨਹੀਂ, ਪਿੱਛੇ ਨਹੀਂ ਹੁੰਦੀ। ਹਾਏ ਓ ਓ
ਮੁੜ ਰਹੀ ਹੈ? ਪਹਿਲਾਂ ਤੁਸੀਂ ਕਹਿੰਦੇ ਸੀ ਬਾਂਹ ਨਹੀਂ ਮੁੜਦੀ,
ਨਹੀਂ, ਹੁਣ ਤਾਂ ਫਿਰ ਇੱਦਾਂ ਹੋ ਗਈ ਰੈਲੀ।
ਕਿੱਥੇ ਤੱਕ ਜਾਂਦੀ ਸੀ?
ਹੋ
ਆ ਲੋ ਜੀ, ਪਹਿਲਾਂ ਪਹਿਲਾਂ ਮਾੜੀ ਜੀ ਵੀ ਪਿੱਛੇ, ਤੁਹਾਨੂੰ ਤਾਂ ਹੀ ਮੈਂ ਸਾਰਾ ਕੁਝ ਰਿਕਾਰਡ ਕਰ ਰਿਹਾ ਵੀ ਪਹਿਲਾਂ ਮਾੜੀ ਜੀ ਵੀ ਪਿੱਛੇ ਨਹੀਂ ਜਾਂਦੀ ਵੀ ਸੀ, ਹੁਣ ਪੂਰੀ ਪਿੱਛੇ ਤੱਕ ਲੈ ਗਏ ਨੇ।
ਅੱਛਾ ਬਸ।
ਕੀ ਕੀਤਾ ਕੀ ਇਹਨਾਂ ਨੇ, ਕਿੰਨੇ ਕੁ ਮਿੰਟ ਲਾਏ ਤੁਹਾਡੇ ਤੇ ਵੀ ਹੁਣ ਪਹਿਲਾਂ ਤਾਂ ਇੱਕ ਵਾਰੀ ਗਰਦਨ ਘੁਮਾ ਕੇ ਦੇਖ ਲਓ ਪੂਰੀ ਤਰੀਕੇ ਨਾਲ।
ਨਹੀਂ, ਦੋ ਮਿੰਟ ਹੀ ਬਸ ਲੱਗੇ ਲੱਗਦਾ।
ਪਹਿਲਾਂ ਏਦਾਂ ਗਰਦਨ ਘੁੰਮਦੀ ਸੀ ਕਿ ਨਹੀਂ?
ਨਹੀਂ ਲੱਗ ਹੋਈ ਨਹੀਂ ਰਹੀ ਸੀ, ਬਹੁਤ ਦਰਦ ਏਦਾਂ ਕਰਦੀ ਸੀ ਤਾਂ ਵੀ ਦਰਦ ਹੁੰਦੀ ਸੀ, ਹੁਣ ਨਹੀਂ ਹੋ ਰਹੀ।
ਇਹਦੇ ਨਾਲ ਜਿਵੇਂ ਸਰਵਾਈਕਲ ਹੋ ਗਿਆ, ਮਾਈਗ੍ਰੇਨ ਹੋ ਗਿਆ, ਬੈਕ ਪੇਨ ਹੋ ਗਈ, ਨੀ ਪੇਨ ਹੋ ਗਏ, ਇਹ ਸਾਰਿਆਂ ਦਾ ਇਲਾਜ ਜਿਹੜਾ ਅਸੀਂ ਇਹ ਤਕਰੀਬਨ ਉੱਨੀ ਸੌ ਪਚਾਨਵੇਂ ਛਿਆਨਵੇਂ ਤੋਂ ਕਰਦੇ ਆ ਰਹੇ ਹਾਂ।
ਹੂੰ ਹੂੰ ਪੈ ਗਿਆ ਹੁਣ ਫਰਕ ਜੀ?
ਬਹੁਤ ਬਹੁਤ ਫਰਕ ਪੈ ਗਿਆ।
ਦੋ ਮਿੰਟ ਚ ਇੰਨਾ ਫਰਕ ਪੈ ਜਾਊਗਾ।
ਬਿਲਕੁਲ ਹੀ ਨਹੀਂ, ਮੈਂ ਤਾਂ ਬਹੁਤ ਜ਼ਿਆਦਾ ਤੰਗ ਸੀ। ਰੋਜ਼ ਰੋ ਕੇ ਜਦੋਂ ਰਾਤ ਹੁੰਦੀ ਸੀ ਨਾ ਤੇ ਮੈਨੂੰ ਟੈਨਸ਼ਨ ਪੈ ਜਾਂਦੀ ਸੀ ਵੀ ਹੁਣ ਸੌਣਾ ਕਿੱਦਾਂ ਮੈਂ।
ਇਹ ਅੱਗੇ ਪਹਿਲਾਂ ਲੁਕੋ ਕੇ ਕਿਉਂ ਰੱਖੀ ਹੋਈ ਸੀਗੀ, ਦਿਖਾਈ ਕਿਉਂ ਨਹੀਂ ਸੀ ਕਦੇ?
ਇਹ ਇਹ ਇਸ ਕਰਕੇ ਆ ਨਾ ਵੀ ਕਈ ਵਾਰੀ ਕੁਛ ਪੁਆਇੰਟ ਇਹੋ ਜਿਹੇ ਨੇ ਵੀ ਜਿਹੜਾ ਅਣਜਾਣ ਬੰਦਾ ਲਾਵੇ ਤਾਂ ਬੰਦਾ ਨੀਮ ਬੇਹੋਸ਼ੀ 'ਚ ਚਲਾ ਜਾਂਦਾ, ਇਸ ਕਰਕੇ ਅਸੀਂ ਦਿਖਾਉਂਦੇ ਨਹੀਂ ਹੈਗੇ ਉਹ।
ਅੱਛਾ
ਮੈਨੂੰ ਹਸਪਤਾਲ ਜਾਣਾ ਪੈਂਦਾ ਸੀਗਾ, ਛੇ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਮੈਨੂੰ ਦਾਖਲ ਕਰ ਦਿੰਦੇ ਸੀ।
ਅੱਛਾ। ਹੂੰ
ਹੁਣ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਫਰਕ, ਧੌਣ ਨਹੀਂ ਸੀ ਇੱਦਾਂ ਮੁੜਦੀ, ਹੁਣ ਤਾਂ ਬਹੁਤ ਫਰਕ ਆ।
ਹੂੰ ਹੁਣ ਮੁੜਦੀ ਹੈ? ਇੱਕ ਵਾਰੀ ਮੁੜ ਕੇ ਦਿਖਾ ਲਓ।
ਹਾਂਜੀ ਹਾਂਜੀ।
ਸਰਵਾਈਕਲ ਦਾ ਤਾਂ ਸਿਰਫ ਕੰਮ ਹੀ ਦੋ ਮਿੰਟ ਦਾ, ਤੁਹਾਡੇ ਸਾਹਮਣੇ ਆ ਦੇਖੋ ਕਿੱਦਾਂ ਦੋ ਦੋ ਮਿੰਟ ਦੇ ਵਿੱਚ ਹੀ ਬੰਦੇ ਜਾਂਦੇ ਆ।
ਮਤਲਬ ਸਰਵਾਈਕਲ ਜਿਹਨੀ ਇੰਨੀ ਲੋਕਾਂ ਨੂੰ ਪਰੇਸ਼ਾਨ ਕਰਦੀ ਹੈ, ਇੰਨਾ ਕੁਝ ਹੁੰਦਾ, ਤੁਸੀਂ ਕਹਿੰਦੇ ਹੋ ਸਿਰਫ ਦੋ ਮਿੰਟ ਸਾਨੂੰ ਦਿਓ, ਸਾਡੇ ਜਿਹੜਾ ਇਲਾਜ ਆ ਅਸੀਂ ਐਂ ਕਰ ਦੇਣਾ ਨਾ।
ਹੂੰ ਦੋ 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 ਮਿੰਟ, ਬਿਲਕੁਲ ਬਿਲਕੁਲ ਦੋ ਮਿੰਟ 'ਚ ਹੀ ਠੀਕ ਹੋ ਜਾਣਾ।
ਵੀ ਘਰ ਘਰ ਸ਼ੂਗਰ ਪਹੁੰਚ ਗਈ, ਘਰ ਘਰ ਬੀਪੀ ਦੇ ਜਿਹੜੇ ਮਰੀਜ਼ ਪਹੁੰਚ ਗਏ, ਤਾਂ ਉਹਨਾਂ ਨੂੰ ਵੀ ਕੁਝ ਦੱਸੋ।
ਬਿਲਕੁਲ ਵਰਲਡ ਫੇਮਸ ਦਵਾਈ ਆ। ਤਿੰਨ ਮਹੀਨੇ ਦੇ ਵਿੱਚ ਇਹ ਟਾਈਪ ਟੂ ਸ਼ੂਗਰ ਨੂੰ ਗੋਲੀਆਂ ਗੋਲੀਆਂ ਸਾਰੀਆਂ ਬੰਦ ਕਰਾ ਦਿੰਦੀ ਆ।
ਹੂੰ
ਇਹਦੇ ਐਕਸਟ੍ਰੈਕਟ ਕੱਢ ਕੇ ਜਿਹੜੀ ਕੈਪਸੂਲ ਬਣਾਏ ਨੇ, ਫਿਰ ਆਹ ਇਹ ਇੱਕ ਇੱਕ ਕੈਪਸੂਲ ਸਵੇਰੇ, ਦੁਪਹਿਰੇ, ਸ਼ਾਮ ਖਿਲਾ ਦਿਓ, ਮਹੀਨਾ ਡੇਢ ਮਹੀਨੇ 'ਚ ਇਹ ਵੀ ਗੋਲੀ ਬੰਦ ਕਰਾ ਦਿੰਦੀ ਆ।
ਆਯੁਰਵੈਦਿਕ ਵਾਲੇ ਕੈਪਸੂਲ ਲੈ ਆਉਂਦੇ ਨਾ ਲੋਕੀ, ਬੜੇ ਸਵਾਲ ਪੁੱਛਣ ਲੱਗ ਜਾਂਦੇ ਆ ਵੀ ਇਹ ਕਹਿੰਦੇ ਆਪਣੇ ਆਪ ਨੂੰ ਆਯੁਰਵੈਦਿਕ ਆ, ਗੋਲੀਆਂ ਵੇਚੀ ਜਾਂਦੇ, ਕੈਪਸੂਲਸ ਵੇਚੀ ਜਾਂਦੇ ਨੇ।
ਉਹਨਾਂ ਨੂੰ ਇਹ ਕਹਿੰਦੇ ਹੁੰਦੇ ਆ ਵੀ ਤੁਸੀਂ ਕੈਪਸੂਲ ਖੋਲ੍ਹੋ ਉਹਨਾਂ ਦਾ ਜਾਂ ਗੋਲੀ ਖੋਲ੍ਹੋ, ਉਹਨੂੰ ਪਾਣੀ ਦੇ ਵਿੱਚ ਪਾ ਲਓ,
ਹੂੰ ਹਾਂ ਲਓ।
ਪਾਣੀ ਦੇ ਵਿੱਚ ਪਾ ਲਓ, ਘੋਲ ਲਓ। ਜੇ ਅੰਗਰੇਜ਼ੀ ਦਵਾਈ ਹੋਊਗੀ ਨਾ, ਪਾਣੀ ਦੇ ਥੱਲੇ ਬੈਠ ਜਾਊਗੀ ਜਿੱਦਾਂ ਆਹ ਬੈਠੀ ਹੈ।
ਅੱਛਾ, ਇਹ ਥੱਲੇ ਪੈ ਜੂ।
ਜੇ ਜਿਹਦੀ ਅੰਗਰੇਜ਼ੀ ਦਵਾਈ ਜਿਹੜਾ ਮਿਕਸ ਕਰਦਾ।
ਅੱਜ ਕੱਲ੍ਹ ਹਰ ਮੋੜ ਤੇ ਵੈਦ ਆ ਗਏ।
ਹੂੰ
ਅੱਜ ਕੱਲ੍ਹ ਜਿਹੜਾ ਪੜ੍ਹਿਆ ਹੋਇਆ, ਲਿਖਿਆ ਹੋਇਆ, ਨਹੀਂ ਪੜ੍ਹਿਆ ਹੋਇਆ ਉਹ ਵੀ ਵੈਦ ਬਣ ਗਿਆ।
ਬਿਲਕੁਲ।
ਕਈ ਤਾਂ ਮੈਂ ਇਹੋ ਜਿਹੇ ਦੇਖ ਲਏ ਵੀ ਕੰਮ ਕੋਈ ਹੋਰ ਕਰਦੇ ਸੀਗੇ ਤੇ ਅੱਜ ਵੈਦ ਬਣੇ ਪਏ ਆ, ਕੋਈ ਪ੍ਰਾਪਰਟੀ ਡੀਲਰ ਵੈਦ ਬਣੇ ਪਏ ਆ।
ਕਿਸੇ ਦੇ ਹੱਥ ਕੋਈ ਵੀ ਨੁਕਸਾ ਲੱਗ ਗਿਆ ਜਾਂ ਮੰਨ ਲਓ ਵੀ ਸਾਡੇ ਕੋਲੋਂ ਦਵਾਈ ਲੈ ਲਈ, ਹੁਣ ਹੁਣ ਇਹ ਦਵਾਈ ਆਪਾਂ ਬਣਾਈ, ਮੈਂ ਹੁਣ ਵੀ ਇਹ ਕਹਿ ਰਿਹਾ ਵੀ ਕੋਈ ਸੱਤਰ ਅੱਸੀ ਸਾਲ ਤੱਕ ਇਹਨੂੰ ਬਣਾ ਨਹੀਂ ਸਕਦਾ।
ਹੂੰ ਸਰ ਹੂੰ
ਇਸ ਦਵਾਈ ਨੂੰ ਨਹੀਂ ਬਣਾ ਸਕਦਾ, ਲੇਕਿਨ ਜਿਹੜੇ ਬਣਾਉਂਦੇ ਨੇ ਉਹ ਇੱਕ ਦੀਆਂ ਚਾਰ ਸ਼ੀਸ਼ੀਆਂ ਮੇਰੇ ਤੋਂ ਲੈ ਜਾ ਕੇ ਬਣਾਈ ਜਾਂਦੇ ਨੇ। ਇੱਕ ਦੀਆਂ ਚਾਰ ਬਣਾਉਣੀਆਂ, ਮਾਰਕਾ ਆਪਣਾ ਲੱਗ ਲੈਂਦਾ, ਕੀ ਕਰਨਾ ਕਰੀ ਜਾਂਦੇ।
ਘਿਓ ਦੇ ਨਾਲ ਮਤਲਬ ਤੁਸੀਂ ਕਹਿ ਰਹੇ ਕੋਲੇਸਟ੍ਰੋਲ ਨਹੀਂ ਵੱਧਦਾ,
ਨਹੀਂ ਵਧੂਗਾ, ਠੀਕ ਹੋਊਗਾ। ਪਰ ਘਿਓ, ਹਾਂ, ਸਪੈਸ਼ਲ ਇਹ ਹੈ ਵੀ ਘਿਓ ਪਿਓਰ ਗਾਂ ਦਾ ਘਿਓ ਆ।
ਉਲਟਾ ਠੀਕ ਹੁੰਦਾ। ਤੇਲ ਨੂੰ ਉਹੀ ਰੀਹੀਟ ਕਰੀ ਜਾਂਦੇ ਆ, ਉਹਦੇ 'ਚ ਪਕੌੜੇ ਤਲੀ ਜਾਂਦੇ ਆ, ਉਹਦੇ 'ਚ ਪੂੜੀਆਂ ਤਲੀ ਜਾਂਦੇ ਆ, ਉਹਦੇ 'ਚ ਭਟੂਰੇ ਚੱਲ- ਤਲੀ ਜਾਂਦੇ ਆ। ਪੰਜਾਬੀ ਵੈਸੇ ਤਾਂ ਜਿਵੇਂ ਘਰ ਦਾ ਖਾਣਗੇ, ਬਟ ਸੰਡੇ ਉਹਨਾਂ ਨੇ ਪੂੜੀਆਂ ਖਾਣੀਆਂ ਹੀ ਖਾਣੀਆਂ, ਸੰਡੇ ਉਹਨਾਂ ਨੇ ਭਟੂਰੇ ਖਾਣੇ ਹੀ ਖਾਣੇ ਆ।
ਆਪਣਾ ਖਾਣਾ ਖਾਂਦੇ ਆ ਨਾ ਜਿਹੜਾ ਤੁਸੀਂ ਕਹਿੰਦੇ ਵੀ ਤੇਲ ਦੀ ਗੱਲ ਜਾਂ ਵਾਰ-ਵਾਰ ਤਲ ਕੇ ਉਹਨੂੰ ਕਰਨ ਦੀ ਗੱਲ, ਸਿਆਣੇ ਬੰਦੇ ਤਾਂ ਪਾਣੀ ਨੂੰ ਦੁਬਾਰਾ ਗਰਮ ਕਰਕੇ ਨਹੀਂ ਪੀਂਦੇ।
ਹੂੰ
ਪਾਣੀ ਨੂੰ ਕਦੇ ਵੀ ਪੀਣਾ ਗਰਮ ਕਰਕੇ, ਸਿੰਗਲ ਵਾਰੀ ਗਰਮ ਕਰਨਾ, ਉਹ ਠੰਡਾ ਹੋ ਗਿਆ ਉਹਨੂੰ ਦੁਬਾਰਾ ਗਰਮ ਨਹੀਂ ਕਰਨਾ, ਉਹਨੂੰ ਠੰਡਾ ਯੂਜ਼ ਕਰ ਲਓ।
ਹੂੰ
ਇਹ ਤਾਂ ਫੇਰ ਤੁਸੀਂ ਤੇਲ ਦੀ ਗੱਲ ਕਰਦੇ ਹੋ, ਵਾਰ-ਵਾਰ ਵਾਰ-ਵਾਰ ਗਰਮ ਕਰਨ ਦੀ ਗੱਲ ਕਰਦੇ ਹੋ, ਤਾਂ ਜ਼ਹਿਰ ਬਵਾਸੀਰ ਕੋਈ ਬਿਮਾਰੀ ਹੁੰਦੀ ਵੀ ਨਹੀਂ।
ਡਾਕਟਰ ਤਾਂ ਕਹਿੰਦੇ ਬਿਮਾਰੀ ਹੈ, ਡਾਕਟਰ ਤਾਂ ਕਹਿੰਦੇ ਜਿਹੜੇ ਚੂਰਨ ਦੇਈ ਜਾਂਦੇ ਨੇ ਉਹ ਕਿੱਥੋਂ ਇਲਾਜ ਕਰ ਦੇਣਗੇ, ਜਿਹੜੇ ਦਵਾਈਆਂ ਇਹੋ ਜਿਹੀਆਂ ਦੇਈ ਜਾਂਦੇ ਉਹ ਕਿੱਥੋਂ ਇਲਾਜ ਕਰ ਦੇਣਗੇ।
ਨਹੀਂ, ਸਾਡਾ ਜਿਹੜਾ ਬਵਾਸੀਰ ਜੋ ਸਾਡਾ ਪਾਰਟ ਆ, ਉਹ ਉਹ ਪਾਰਟ ਇੰਨਾ ਸੈਂਸਿਟਿਵ ਆ, ਉਹਦਾ ਜਿਹੜਾ ਅੰਦਰਲਾ ਹਿੱਸਾ ਹੈ ਉਹ ਬ੍ਰੇਨ ਦੇ ਨਾਲ ਕੰਮ ਕਰਦਾ।
ਹੂੰ
ਕੀ ਉਹਨੂੰ ਆਪਾਂ ਆਪਰੇਟ ਕਰਕੇ ਕੱਢ ਦਈਏ ਤਾਂ ਕਿਵੇਂ ਪਾਰਟ ਕਰੂ ਕੰਮ ਕਰੂਗਾ? ਇਸ ਤੇ ਇਹੋ ਜਿਹੇ ਬੰਦੇ ਦੇਖੇ ਨੇ ਜਿਨ੍ਹਾਂ ਨੇ ਆਪਰੇਟ ਕਰਾਇਆ, ਡੈਪਰ ਲਾਈ ਫਿਰਦੇ ਆ, ਕੱਟ ਦੇਣਾ ਇਹਨਾਂ ਨੇ। ਇਹ ਕੋਈ ਇਹ ਕੋਈ ਇਲਾਜ ਤਾਂ ਨਹੀਂ ਹੈਗਾ।
ਪਰ ਹੁਣ ਤਾਂ ਟੈਕਨੋਲੋਜੀ ਨਵੀਂ ਆ ਗਈ, ਠੰਡੀ ਮਸ਼ੀਨ ਵੀ ਕਹਿੰਦੇ ਆ।
ਚਾਹੇ ਠੰਡੀ ਵੀ ਹੋਵੇ, ਜੇ ਦੇਖੋ ਜੇ ਅੰਗੂਠਾ ਹੀ ਕੱਟ ਦਈਏ ਆਪਾਂ, ਅੰਗੂਠੇ ਦਾ ਕੰਮ ਕੀ ਕਰੂਗਾ? ਆ ਐਸ ਪੈਥੀ ਨੇ ਤਾਂ ਇੰਨੀ ਕਮਾਲ ਕੀਤੀ ਹੈ ਕਿ ਬਲੀਡਿੰਗ ਦੇ ਵਿੱਚ ਅਸੀਂ ਦੋ ਖੁਰਾਕਾਂ ਦੇਈਏ ਬਲੀਡਿੰਗ ਹੁੰਦੀ ਨਹੀਂ।
ਤਾਂ ਪੰਜਾਬ ਦੇ ਖਾਣਿਆਂ ਦੇ ਵਿੱਚ ਦੁੱਧ, ਦਹੀਂ, ਲੱਸੀ, ਮੱਖਣ, ਇਹ ਚੀਜ਼ਾਂ ਤਾਂ ਬਹੁਤ ਯੂਜ਼ ਹੋਈਆਂ, ਪੁਰਾਣੇ ਲੋਕ ਕਰਦੇ ਰਹੇ ਆ, ਉਦੋਂ ਤਾਂ ਬਿਮਾਰੀਆਂ ਵੀ ਬੜੀਆਂ ਘੱਟ ਸੀ।
ਦੇਖੋ ਮੰਨ ਲਓ ਅੰਦਰ ਗਰਮੀ ਪੈ ਗਈ, ਅਸੀਂ ਦਹੀਂ ਵਰਤ ਲਾਵਾਂਗੇ, ਲੱਸੀ ਵਰਤ ਲਾਵਾਂਗੇ, ਠੀਕ ਆ, ਕਮਜ਼ੋਰੀ ਆ ਗਈ ਅਸੀਂ ਦੁੱਧ ਵਰਤ ਲਾਂਗੇ।
ਹੂੰ ਹੂੰ
ਲੇਕਿਨ ਅਸੀਂ ਤਾਂ ਇਹਨਾਂ ਨੂੰ ਰੋਜ਼ ਦੀ ਰੂਟੀਨ ਦੇ ਵਿੱਚ ਹੀ ਬਣਾ ਲਿਆ, ਖਾ ਖਾ ਕੇ ਰਾਤ ਨੂੰ ਇਹਨਾਂ ਨੇ ਦਹੀਂ ਤੇ ਤਾਂ ਯੂਰਿਕ ਵਧਾਇਆ ਪਿਆ।
ਹੂੰ ਗੱਲ ਇਹ ਵਾ ਵੀ ਨੌਜਵਾਨ ਜਿਹੜੇ ਨੇ ਉਹ ਨਸ਼ਿਆਂ ਦੇ ਵਿੱਚ ਬਹੁਤ ਪੈ ਗਏ। ਕਈ ਲੋਕ ਜਿਹੜੇ ਆ ਨਸ਼ਾ ਛੱਡਣਾ ਵੀ ਚਾਹੁੰਦੇ ਆ ਪਰ ਛੱਡ ਨਹੀਂ ਪਾਉਂਦੇ।
ਕਈ ਬੰਦੇ ਇਹੋ ਜਿਹੇ ਵੀ ਸਾਡੇ ਕੋਲ ਆਉਂਦੇ ਨੇ ਜਿਹੜੇ ਕਹਿੰਦੇ ਵੀ ਅਸੀਂ ਛੱਡਣਾ ਤਾਂ ਚਾਹੁੰਦੇ ਹਾਂ ਪਰ ਸਾਡੇ ਤੋਂ ਛੁੱਟਦਾ ਨਹੀਂ, ਉਦੋਂ ਅਸੀਂ ਪਹਿਲੇ ਦਿਨ ਛੁਡਾ ਦਿੰਦੇ।
ਹੂੰ ਹੂੰ ਅੱਛਾ, ਅੱਜ ਕੱਲ੍ਹ ਨਾ ਪੰਜਾਬ ਦੇ ਵਿੱਚ ਬੜੀ ਮੂਵਮੈਂਟ ਛਿੜੀ ਹੋਈ ਹੈ, ਕਹਿੰਦੇ ਅਫੀਮ ਤਾਂ ਫਾਇਦੇਮੰਦ ਬੜੀ।
ਅੱਗੇ ਵਾਲੀ ਫੀਮ ਜਿਹੜੀ ਆ, ਉਹ ਬੰਦਾ ਫੀਮ ਖਾਂਦਾ ਸੀ ਤੇ ਅੱਠ ਘੰਟੇ, ਨੌ ਨੌ ਘੰਟੇ, ਬਾਰਾਂ ਬਾਰਾਂ ਘੰਟੇ ਕੰਮ ਕਰਦਾ ਸੀ, ਤੇ ਅੱਜ ਵਾਲੀ ਫੀਮ ਦਾ ਖਾ ਕੇ ਤਾਂ ਸੁੱਤਾ ਰਹਿੰਦਾ।
ਹੂੰ
ਇਹਦਾ ਮਤਲਬ ਕੀ ਆ ਵੀ ਚਿੱਟਾ ਹੀ ਪਿਆ ਉਹ 'ਚ।
ਨੁਕਸਾਨ ਕੀ ਕੀ ਹੋ ਸਕਦਾ?
ਨੁਕਸਾਨ ਤਾਂ ਜਾਨ ਜਾਣੀ ਜਾਣੀ ਆ, ਜੇ ਹੁਣ ਇਹੀ ਜਿਹੀ ਫੀਮ ਖਾਵਾਂਗੇ ਫਿਰ ਤਾਂ ਜਾਨ ਜਾਊ।